ਉਹ ਜਦੋਂ ਜਵੰਦਾ ਬਾਈ ਹੋਣੀ ਆਉਂਦੇ ਸੀਗੇ ਤਾਂ ਖੱਬੇ ਪਾਸੇ ਝਾੜੀਆਂ ਦੇ ਵਿੱਚੋਂ ਦੋ ਸਾਨ੍ਹ ਆਪਸ ਦੇ ਵਿੱਚ ਲੜਦੇ ਇਹਦੇ ਵਿੱਚ ਆ ਕੇ ਵੱਜਦੇ ਨੇ।
ਹੂੰ।
ਉਹ ਕਮਲ ਨੇ ਬਿਲਕੁਲ ਪਿੱਛੋਂ ਦੇਖਿਆ ਕਿ ਉਹ ਮਗਰ ਆ ਰਿਹਾ ਸੀ ਉਹਦੇ।
ਹਾਂਜੀ ਦੋਸਤੋ, ਪੰਜਾਬ ਦੇ ਮਸ਼ਹੂਰ ਸਿੰਗਰ ਰਾਜਵੀਰ ਜਵੰਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨਾਂ ਦੇ ਵਿੱਚ ਉਹਨਾਂ ਦਾ ਜੋ ਕਿ ਹੈ ਇੱਕ ਸੜਕ ਹਾਦਸੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਇਹ ਵੀ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਇੱਕ ਬਹੁਤ ਹੀ ਵੱਡਾ ਸੁਪਰਸਟਾਰ ਕਲਾਕਾਰ ਸੀ ਤੇ ਬਹੁਤ ਹੀ ਨਰਮ ਦਿਲ ਤੇ ਖੁਸ਼ ਦਿਲ ਇਨਸਾਨ ਸੀ, ਜੋ ਕਿ ਹੈ ਲੋਕਾਂ ਦੇ ਨਾਲ ਵਿਚਰਦਾ ਸੀ ਤੇ ਲੋਕਾਂ ਨਾਲ ਮਿਲ ਮਿਲਾਪ ਕਰਦਾ ਸੀ ਤੇ ਬਹੁਤ ਹੀ ਚੰਗੇ ਸੁਭਾਅ ਦਾ ਜੋ ਕਿ ਵਿਅਕਤੀ ਸੀ। ਬਾਕੀ ਦੋਸਤੋ, ਲੋਕਾਂ ਦਾ ਹੁਣ ਇਹ ਮੰਨਣਾ ਹੈ ਕਿ ਰਾਜਵੀਰ ਜਵੰਦੇ ਗਏ ਨੂੰ ਕਾਫੀ ਦਿਨ ਹੋ ਗਏ, ਪਰ ਲੋਕਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਅੱਜ ਵੀ ਜ਼ਿੰਦਾ ਹੈ। ਲੋਕ ਰਾਜਵੀਰ ਜਵੰਦੇ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਸਨ ਕਿ ਲੋਕਾਂ ਦਾ ਹੁਣ ਉਹ ਦੁੱਖ ਪ੍ਰਗਟਾਵਾ ਅਸੀਂ ਸੋਸ਼ਲ ਮੀਡੀਆ ਅਕਾਊਂਟ ਉੱਪਰ ਅਕਸਰ ਹੀ ਦੇਖਦੇ ਹਾਂ ਕਿ ਲੋਕਾਂ ਵੱਲੋਂ ਰਾਜਵੀਰ ਜਵੰਦੇ ਦੀਆਂ ਕੁਝ ਕਲਿੱਪ ਜੋ ਕਿ ਸਾਂਝੀਆਂ ਕੀਤੀਆਂ ਜਾਂਦੀਆਂ ਹਨ। ਦੇਖਿਆ ਜਾਂਦਾ ਹੈ ਕਿ ਰਾਜਵੀਰ ਜਵੰਦਾ ਜੋ ਕਿ ਵਿਆਹਾਂ ਦਾ ਇੱਕ ਸੁਪਰਸਟਾਰ ਕਲਾਕਾਰ ਸੀ ਤੇ ਜਿੱਥੇ ਵੀ ਜਾਂਦਾ ਸੀ ਰੌਣਕਾਂ ਲਾ ਦਿੰਦਾ ਸੀ। ਬਾਕੀ ਦੋਸਤੋ, ਸਵਾਲ ਤਾਂ ਇੱਥੇ ਵੱਡੇ ਖੜ੍ਹੇ ਹੁੰਦੇ ਹਨ ਕਿ ਰਾਜਵੀਰ ਗਏ ਨੂੰ ਕਾਫੀ ਦਿਨ ਹੋ ਚੁੱਕੇ ਹਨ, ਪਰ ਉਹਨਾਂ ਦੇ ਦੋਸਤਾਂ ਵੱਲੋਂ ਜੋ ਕਿ ਕੋਈ ਵੀ ਵੀਡੀਓ ਕਲਿੱਪ ਨਹੀਂ ਆਈ। ਜਿਹੜੇ ਦੋਸਤ ਉਸ ਦੇ ਨਾਲ ਰਾਈਡ ਉੱਪਰ ਗਏ ਸਨ, ਉਹਨਾਂ ਦੋਸਤਾਂ ਦਾ ਨਾ ਕੋਈ ਬਿਆਨ ਸਾਹਮਣੇ ਆਇਆ, ਨਾ ਕੋਈ ਵੀਡੀਓ ਸਾਹਮਣੇ ਆਈ। ਬਾਕੀ ਦੋਸਤੋ, ਤੁਹਾਡੇ ਅੱਗੇ ਇੱਕ ਅਸੀਂ ਅਜਿਹੀ ਖਬਰ ਲੈ ਕੇ ਆਏ ਹਾਂ ਕਿ ਉਹਨਾਂ ਦੇ ਦੋਸਤਾਂ ਵੱਲੋਂ ਪੂਰੀ ਸੱਚਾਈ ਸਾਹਮਣੇ ਦੱਸ ਦਿੱਤੀ ਗਈ ਹੈ ਕਿ ਰਾਜਵੀਰ ਦਾ ਇੱਕ ਦੋਸਤ ਜੋ ਕਿ ਹੈ ਉਸ ਦੇ ਨਾਲ ਗਿਆ ਸੀ, ਉਸਨੇ ਆਪਣੇ ਜ਼ੁਬਾਨੀ ਸਭ ਕੁਝ ਦੱਸਿਆ ਹੈ। ਕਿ ਦੋਸਤੋ, ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਕਿ ਰਾਜਵੀਰ ਜਵੰਦੇ ਦਾ ਦੋਸਤ ਨੇ ਕੀ ਕੁਝ ਦੱਸਿਆ ਹੈ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਜੋ ਕਿ ਸਾਫ਼ ਸੁਥਰੀ ਗਾਇਕੀ ਕਰਨ ਵਾਲਾ ਨੌਜਵਾਨ ਸੀ, ਉਸ ਵੱਲੋਂ ਅੱਜ ਤੱਕ ਕੋਈ ਵੀ ਲੱਚਰਤਾ ਵਾਲਾ ਗੀਤ ਨਹੀਂ ਸੀ ਗਾਇਆ ਗਿਆ, ਕਿ ਉਸ ਦੇ ਗੀਤ ਜੋ ਕਿ ਪਰਿਵਾਰ ਦੇ ਵਿੱਚ ਅਕਸਰ ਹੀ ਬੈਠ ਕੇ ਸੁਣੇ ਜਾਣ ਵਾਲੇ ਗੀਤ ਸਨ। ਕਿ ਰਾਜਵੀਰ ਜਵੰਦਾ ਇੱਕ ਬਹੁਤ ਹੀ ਸੁਲਝਿਆ ਹੋਇਆ ਇਨਸਾਨ ਸੀ। ਰਾਜਵੀਰ ਜਵੰਦੇ ਨੇ ਆਪਣੀਆਂ ਕਈ ਪੋਡਕਾਸਟਾਂ ਵਿੱਚ ਵੀ ਕਿਹਾ ਕਿ ਮੈਂ ਸਿਰਫ ਇੱਥੇ ਦੁਨੀਆ ਦਾ ਪਿਆਰ ਜਿੱਤਣ ਆਇਆ ਹਾਂ, ਕਿ ਮੈਂ ਮਰਾਂ ਤੇ ਮੈਨੂੰ ਅਮਰ ਹੋ ਜਾਵਾਂ, ਮੈਂ ਅਜਿਹਾ ਗੀਤ ਵੀ ਕੋਈ ਗਾਉਣਾ ਚਾਹੁੰਦਾ ਹਾਂ। ਕਿ ਰਾਜਵੀਰ ਜਵੰਦੇ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਸੋਹਣੇ ਸੋਹਣੇ ਗੀਤ ਦਿੱਤੇ। ਰਾਜਵੀਰ ਜਵੰਦੇ ਵੱਲੋਂ ਲੋਕਾਂ ਦਾ ਪਿਆਰ ਇੰਨਾ ਜ਼ਿਆਦਾ ਸੀ ਕਿ ਲੋਕਾਂ ਨੂੰ ਜੋ ਕਿ ਹੰਝੂ ਨਹੀਂ ਸੀ ਰੁਕ ਰਹੇ। ਕਿ ਰਾਜਵੀਰ ਗਏ ਨੂੰ ਅੱਜ ਕਾਫੀ ਦਿਨ ਹੋ ਚੁੱਕੇ ਹਨ, ਪਰ ਲੋਕਾਂ ਦਾ ਇਹ ਮੰਨਣਾ ਹੈ ਕਿ ਰਾਜਵੀਰ ਜਵੰਦਾ ਅੱਜ ਵੀ ਜਿਉਂਦਾ ਹੈ, ਕਿ ਉਹ ਇੱਕ ਨਾ ਇੱਕ ਦਿਨ ਵਾਪਸ ਜ਼ਰੂਰ ਆਵੇਗਾ। ਬਾਕੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਰੱਬ ਕੋਲ ਗਏ ਇਨਸਾਨ ਕਦੇ ਵੀ ਵਾਪਸ ਨਹੀਂ ਆਉਂਦੇ। ਕਿ ਰਾਜਵੀਰ ਜਵੰਦਾ ਇੰਨਾ ਪਿਆਰਾ ਇਨਸਾਨ ਸੀ ਕਿ ਰੱਬ ਨੂੰ ਵੀ ਉਸ ਨਾਲ ਪਿਆਰ ਹੋਇਆ ਤੇ ਰੱਬ ਨੇ ਉਸ ਨੂੰ ਸਦਾ ਲਈ ਆਪਣੇ ਕੋਲ ਬੁਲਾ ਲਿਆ। ਕਿ ਰੱਬ ਕੋਲ ਗਏ ਇਨਸਾਨ ਕਦੇ ਵਾਪਸ ਤਾਂ ਨਹੀਂ ਆਉਂਦੇ, ਪਰ ਉਹਨਾਂ ਦਾ ਯਾਦਾਂ ਹਮੇਸ਼ਾ ਦਿਲ ਵਿੱਚ ਰਹਿੰਦੀਆਂ ਨੇ ਕਿ ਰਾਜਵੀਰ ਜਵੰਦੇ ਨੂੰ ਚਾਹੁਣ ਵਾਲੇ ਪੂਰੀ ਦੁਨੀਆ ਦੇ ਵਿੱਚ ਬੈਠੇ ਹਨ ਤੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਅਕਸਰ ਹੀ ਉਸ ਦਾ ਜ਼ਿਕਰ ਕਰਦੇ ਰਹਿੰਦੇ ਹਨ ਕਿ ਰਾਜਵੀਰ ਜਵੰਦਾ ਇੱਕ ਬਹੁਤ ਹੀ ਵਧੀਆ ਇਨਸਾਨ ਸੀ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕਾਂ ਦਾ ਹੁਣ ਡਾਊਟ ਇੱਥੇ ਖੜਾ ਹੁੰਦਾ ਹੈ ਕਿ ਰਾਜਵੀਰ ਜਵੰਦਾ ਦੀ ਮੌਤ ਨਹੀਂ ਹੋਈ, ਸਗੋਂ ਉਸ ਦੀ ਮੌਤ ਕੀਤੀ ਗਈ ਹੈ, ਕਿ ਜੇ ਜਿਹੜੇ ਦੋਸਤ ਉਸ ਦੇ ਨਾਲ ਗਏ ਸਨ ਉਹਨਾਂ ਵੱਲੋਂ ਕੋਈ ਵੀ ਜੋ ਕਿ ਹੈ ਐਕਟੀਵਿਟੀ ਕਿਉਂ ਨਹੀਂ ਕੀਤੀ ਗਈ, ਸੋਸ਼ਲ ਮੀਡੀਆ ਅਕਾਊਂਟ ਉੱਪਰ ਆ ਕੇ ਕਿਉਂ ਨਹੀਂ ਦੱਸਿਆ ਗਿਆ ਕਿ ਰਾਜਵੀਰ ਜਵੰਦਾ ਕਿਵੇਂ ਮਰਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਇਹ ਮੰਨਣਾ ਹੈ ਕਿ ਉਹਨਾਂ ਦਾ ਜੋ ਕਿ ਕਤਲ ਹੈ ਕਤਲ ਹੈ, ਕੋਈ ਐਕਸੀਡੈਂਟ ਨਹੀਂ ਹੈ। ਬਾਕੀ ਦੋਸਤੋ, ਰਾਜਵੀਰ ਜਵੰਦਾ ਦੇ ਦੋਸਤਾਂ ਨੇ ਕਿਸੇ ਨੇ ਵੀ ਅੱਜ ਤੱਕ ਸਾਹਮਣੇ ਆ ਕੇ ਨਹੀਂ ਦੱਸਿਆ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਕਿਵੇਂ ਹੋਇਆ। ਬਾਕੀ ਦੋਸਤੋ, ਵੱਡੇ ਸਵਾਲ ਤਾਂ ਇੱਥੇ ਖੜੇ ਹੁੰਦੇ ਹਨ ਕਿ ਸਤਾਈ ਲੱਖ ਦੀ ਬਾਈਕ, ਅੱਸੀ ਹਜ਼ਾਰ ਦਾ ਸੇਫਟੀ ਸੂਟ ਔਰ ਤਿੰਨ ਲੱਖ ਦਾ ਹੈਲਮਟ ਜੋ ਕਿਸ ਨੇ ਪਾਇਆ ਹੋਇਆ ਸੀ, ਕਿ ਇੰਨੇ ਮਹਿੰਗੇ ਜੋ ਕਿ ਹੈ ਪ੍ਰੋਡਕਟ ਪਾਉਣ ਦੇ ਬਾਵਜੂਦ ਵੀ ਉਸ ਨੂੰ ਇੰਨੀਆਂ ਗੰਭੀਰ ਸੱਟਾਂ ਕਿਵੇਂ ਲੱਗੀਆਂ, ਜੋ ਕਿ ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਡੈਥ ਜੋ ਕਿ ਉਹਨਾਂ ਦੇ ਦੋਸਤਾਂ ਵੱਲੋਂ ਹੀ ਕੀਤੀ ਗਈ ਹੈ। ਦੋਸਤੋ, ਅਸਲੀ ਸੱਚਾਈ ਕੀ ਆ ਉਹ ਤਾਂ ਆਪਾਂ ਨੂੰ ਨਹੀਂ ਪਤਾ, ਪਰ ਲੋਕਾਂ ਦੇ ਆਪਾਂ ਮੂੰਹ ਵੀ ਨਹੀਂ ਫੜ ਸਕਦੇ। ਬਾਕੀ ਦੋਸਤੋ, ਇੱਕ ਸਰਦਾਰ ਵੱਲੋਂ ਜੋ ਕਿ ਉਸਦੇ ਨਾਲ ਰਾਈਡ ਉੱਪਰ ਗਿਆ ਸੀ, ਉਸਨੇ ਪੂਰੀ ਸੱਚਾਈ ਸਾਹਮਣੇ ਦੱਸੀ ਹੈ। ਉਸਨੇ ਲਾਈਵ ਆ ਕੇ ਸਭ ਕੁਝ ਦੱਸਿਆ ਹੈ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਕੀ ਹੈ। ਉਸਨੇ ਦੱਸਿਆ ਹੈ ਕਿ ਇੱਕ ਪਹਾੜ ਦੋ ਸਾਹਨ ਲੜ ਰਹੇ ਸਨ, ਜੋ ਕਿ ਹੈ ਰਾਜਵੀਰ ਜਵੰਦਾ ਦੀ ਬਾਈਕ ਅੱਗੇ ਆ ਜਾਂਦੇ ਹਨ। ਬਾਈਕ ਦੀ ਹਿੱਟ ਹੋਣ ਕਾਰਨ ਜੋ ਕਿ ਹੈ ਉਸ ਨੀਚੇ ਗਿਰ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦੀ ਜੋ ਕਿ ਹੈ ਮੌਤ ਹੋ ਜਾਂਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਪੂਰੀ ਸੱਚਾਈ ਤਾਂ ਸਾਹਮਣੇ ਨਹੀਂ ਲੈ ਕੇ ਆ ਸਕਦੇ, ਪਰ ਤੁਸੀਂ ਅੱਗੇ ਇੱਕ ਵਾਰ ਉਹ ਕਲਿੱਪ ਜ਼ਰੂਰ ਦੇਖਿਓ ਕਿ ਰਾਜਵੀਰ ਜਵੰਦੇ ਦੇ ਦੋਸਤ ਵੱਲੋਂ ਜੋ ਕਿ ਪੂਰੀ ਸੱਚਾਈ ਕੀ ਦੱਸੀ ਗਈ ਹੈ। ਔਰ ਦੋਸਤੋ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਵੱਲ। ਧੰਨਵਾਦ।
ਕੀ ਹੋਇਆ ਹੈਗਾ ਵੀ ਸੁਖਦਰਸ਼ਨ ਬਾਈ ਅੱਗੇ ਚੱਲ ਰਿਹਾ ਹੈਗਾ, ਜਵੰਦਾ ਬਾਈ ਸੈਂਟਰ ਦੇ ਵਿੱਚ ਅਤੇ ਕਮਲਜੋਤ ਜਿਹੜਾ ਮੇਰਾ ਬ੍ਰਦਰ ਆ ਉਹ ਪਿੱਛੇ ਚੱਲ ਰਿਹਾ ਹੈਗਾ। ਸੁਖਦਰਸ਼ਨ ਨੂੰ ਉਹ ਚੀਜ਼ ਨਹੀਂ ਦਿਖੀ ਹੈਗੀ, ਕਿਉਂ ਇਹ ਸਾਡੇ ਜਿਹੜੀ ਕਮਿਊਨਿਟੀ ਹੈਗੀ ਆ, ਜਿੱਦਾਂ ਅਸੀਂ ਇੱਕ ਦੂਜੇ ਨਾਲ ਅਟੈਚ ਹੁੰਦੇ ਆ, ਸੈਨਾ ਜਾਂ ਕਾਰਡੋ ਟਾਈਪ ਹੁੰਦਾ ਹੈਗਾ, ਇੱਕ ਹੈਂਡਸੈਟ ਹੁੰਦਾ ਹੈਗਾ, ਅਸੀਂ ਉਹ ਲਾ ਕੇ ਚੱਲਦੇ ਹੁੰਦੇ ਹਾਂ ਆਪਸ 'ਚ ਅਸੀਂ ਕਨੈਕਟ, ਹਾਂ ਅਸੀਂ ਆਪਸ 'ਚ ਕਨੈਕਟ ਹੁੰਦੇ ਹਾਂ, ਤਿੰਨੇ ਜਾਂ ਦਸ ਜਾਣੇ ਆ, ਸਾਰਿਆਂ ਦੇ ਸਾਡੇ ਲੱਗੇ ਹੁੰਦੇ ਆ।
ਓਕੇ, ਉਹਦੇ ਥਰੂ ਕਨੈਕਟਡ ਰਹਿੰਦੇ ਆ, ਆਪਸ 'ਚ ਗੱਲ ਕਰਦੇ ਰਹਿੰਦੇ। ਓਕੇ।
ਤੇ ਉਹ ਸੁਖਦਰਸ਼ਨ ਨੂੰ ਡੰਗਰ ਦਿਖੇ ਨਹੀਂ ਹੈਗੇ, ਉਹ ਜਦੋਂ ਹੈ ਹੀ ਨਹੀਂ ਰੋਡ ਦੇ ਉੱਤੇ। ਉਹ ਜਦੋਂ ਜਵੰਦਾ ਬਾਈ ਹੋਣੀ ਆਉਂਦੇ ਸੀਗੇ ਤਾਂ ਖੱਬੇ ਪਾਸੇ ਝਾੜੀਆਂ ਦੇ ਵਿੱਚੋਂ ਦੋ ਸਾਹਨ ਆਪਸ ਦੇ ਵਿੱਚ ਲੜਦੇ ਇਹਦੇ ਵਿੱਚ ਆ ਕੇ ਵੱਜਦੇ ਨੇ।
ਹੂੰ।
ਉਹ ਕਮਲ ਨੇ ਬਿਲਕੁਲ ਪਿੱਛੋਂ ਦੇਖਿਆ ਕਿ ਉਹ ਮਗਰ ਆ ਰਹੇ ਸੀ ਉਹਦੇ, ਤੇ ਉਹ ਜਦੋਂ ਲੱਗੇ ਹੈਗੇ ਆ ਕੇ ਤੇ ਇਹ ਗਿਰਿਆ ਹੈਗਾ। ਜੇ ਮੈਂ ਮਤਲਬ ਮੇਰੀ ਸੋਚ ਹੈਗੀ ਆ ਐਜ਼ ਏ ਰਾਈਡਰ ਵੀ ਜੇ ਸਪੀਡ ਹੁੰਦੀ ਸਾਡੀ, ਹੋ ਸਕਦਾ ਉਹ ਡੰਗਰਾਂ ਤੋਂ ਅਸੀਂ ਪਹਿਲਾਂ ਨਿਕਲ ਜਾਂਦੇ, ਜੇ ਸਪੀਡ ਸਲੋ ਹੁੰਦੀ ਤਾਂ ਅਸੀਂ ਉਹ ਡੰਗਰਾਂ ਤੋਂ ਬਚ ਜਾਂਦੇ।
ਹਾਂ।
ਉਹ ਚੀਜ਼ ਹੋਈ ਆ ਵੀ ਮੌਕੇ ਤੇ ਜਿੱਦਾਂ ਸਮਾਂ ਸਥਾਨ ਬਣਦਾ ਹੁੰਦਾ ਉਹ ਬਣਿਆ ਹੈਗਾ। ਐਕਚੁਅਲੀ ਕੀ ਹੈਗਾ ਜੀ, Go Pro ਲੱਗਿਆ ਹੁੰਦਾ ਹੈਗਾ, ਜਿਵੇਂ ਰਾਜਵੀਰ ਰਾਜਵੀਰ ਬਾਈ ਦੇ ਉੱਤੇ ਜਿਹੜਾ ਬਾਈਕ ਹੈਗਾ, ਬਾਈਕ ਦੇ ਉੱਤੇ ਵੀ ਲੱਗਿਆ ਹੁੰਦਾ ਹੈਗਾ, ਬਟ ਉਹ ਉਦੋਂ ਚਲਾਉਣਾ ਹੁੰਦਾ ਜਦੋਂ ਸਾਨੂੰ ਕੋਈ ਵਧੀਆ ਕੰਟੈਂਟ ਦਿੰਦਾ ਹੈਗਾ ਜਾਂ ਬਹੁਤ ਵਧੀਆ ਵਿਊ ਦਿੰਦਾ ਹੈਗਾ।
ਓਕੇ, ਆਲ ਦਾ ਟਾਈਮ ਨਹੀਂ ਚਲਾਉਂਦੇ ਉਹਨੂੰ?
ਆਲ ਦਾ ਟਾਈਮ ਜਿਹੜਾ ਹੁੰਦਾ, ਉਹਦੀ ਮੈਮਰੀ ਚਿਪ ਜਿਹੜੀ ਹੁੰਦੀ ਹੈ ਤੁਹਾਨੂੰ ਬਾਰ-ਬਾਰ ਖਾਲੀ ਕਰਨੀ ਪਊਗੀ।
ਓਕੇ।
ਇੱਕ ਜਿਹੜੇ ਆਪਾਂ ਇੱਕ ਤੁਸੀਂ ਦੇਖਿਆ ਹੋਣਾ ਨੇ ਕੈਮਰੇ ਗੱਡੀਆਂ ਦੇ ਵਿੱਚ ਚੱਲਦੇ ਹੈਗੇ ਨੇ, ਉਹ ਕੈਮਰੇ ਹੋਰ ਹਿਸਾਬ ਕਿਤਾਬ ਦੇ ਹੁੰਦੇ ਹੈਗੇ ਨੇ।
ਹੂੰ।
ਇਹ ਇਹ ਕੈਮਰੇ ਜੇ ਹੁਣ ਆਪਾਂ ਨਾਰਮਲੀ ਇਲਾਕੇ ਚ ਲਈ ਜਿਹੜਾ GoPro ਦਾ ਗੱਲ ਕਰਦੇ ਹੈਗੇ ਨੇ, ਹੁਣ ਇਸ ਟਾਈਮ ਇਲੈਵਨ ਆ ਚੁੱਕਿਆ ਹੈਗਾ, ਮੇਰੇ ਖਿਆਲ ਉਹ ਸੱਤਰ ਪਝੱਤਰ ਹਜ਼ਾਰ ਰੁਪਏ ਦਾ ਹੈਗਾ ਉਹ। ਹੁਣ ਜੇ ਆਪਾਂ ਗੱਡੀਆਂ ਦੇ ਵਿੱਚ ਲਾ ਕੇ ਚੱਲੀਏ, ਲੋਕ ਪੰਦਰਾਂ ਸੌ ਦਾ ਵੀ ਕੈਮਰਾ ਲਾਈ ਫਿਰਦੇ ਹੈਗੇ ਨੇ, ਉਹਦਾ ਤੇ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਅੱਛਾ। ਹੂੰ।
ਪਰ ਜਿਹੜਾ ਗੱਡੀਆਂ ਦੇ ਵਿੱਚ ਚੱਲਦਾ ਹੈਗਾ, ਗੱਡੀਆਂ ਦਾ ਹੁੰਦਾ ਵੀ ਉਹਨਾਂ ਨੇ ਰੀਫਰੈਸ਼ ਹੋਈ ਜਾਣਾ, ਉਹ ਕਾਰਡ ਆਪਣੇ ਆਪ ਕਲੀਅਰ ਹੋਈ ਜਾਂਦਾ ਉਹਨਾਂ ਦਾ। ਜਿਹੜੇ ਇਹ ਹੈਗੇ ਨੇ GoPro ਦੇ ਵਿੱਚ, GoPro ਦੇ ਵਿੱਚ ਅਸੀਂ ਉਦੋਂ ਚਲਾਉਂਦੇ ਹਾਂ ਜਦੋਂ ਸਾਨੂੰ ਕੋਈ ਵਿਊ ਬਹੁਤ ਵਧੀਆ ਦਿੰਦਾ ਹੈਗਾ, ਜਿਹੜਾ ਮਤਲਬ ਸਾਨੂੰ ਹੁੰਦਾ ਵੀ ਇਹ ਯਾਰ ਯਾਦਗਾਰੀ ਪਲ ਹੈਗਾ। ਹੁਣ ਉਸ ਜਗ੍ਹਾ ਦੇ ਉੱਤੇ GoPro ਤੁਸੀਂ ਕਿੱਦਾਂ ਚਲਾ ਲਓਗੇ? ਰੋਡ ਦੇ ਵਿੱਚ ਟੋਏ ਪਏ ਹੋਏ ਨੇ, ਟੋਇਆਂ ਦੇ ਉੱਤੇ ਤਾਂ ਕੋਈ ਵੀਡੀਓ ਬਣਾਉਂਦਾ ਨਹੀਂ ਹੈਗਾ, ਚੀਜ਼ ਵਧੀਆ ਵਾਸਤੇ ਬਣਾਉਂਦਾ। ਇਹ ਚੀਜ਼ ਹੋਈ ਹੈਗੀ, GoPro ਤਾਂ ਲੱਗਿਆ ਹੋਇਆ ਸੀ, ਬਾਈ ਦੇ ਕੈਮਰੇ ਲੱਗੇ।